ਪ੍ਰਦੀਪ ਪੁੱਤਰ ਜੋਰਾ ਸਿੰਘ।
ਸਮਰਜੀਤ ਸਿੰਘ, ਸਮਰਜੀਤ ਸਿੰਘ।
ਇਹ ਵੀ ਇਹਨਾਂ ਦਾ ਹੀ।
ਮੋਹਨ ਸਿੰਘ ਪੁੱਤਰ ਪ੍ਰੇਮ ਸਿੰਘ।
ਇਹਨਾਂ ਦਾ ਹੀ ਹੈ।
ਮੋਹਨ ਸਿੰਘ, ਮੋਹਨ ਸਿੰਘ ਪੁੱਤਰ ਪ੍ਰੇਮ ਸਿੰਘ। ਨੀਮਾ ਖਾਤੂਨ, ਨੀਮਾ ਖਾਤੂਨ।
ਨੀਮਾ ਖਾਤੂਨ ਪਤਨੀ ਮੱਖਣ ਲਾਲ, ਮੱਖਣ ਲਾਲ ਜੀ।
ਅਰਜਨ ਸਿੰਘ ਪੁੱਤਰ ਮਲਕੀਤ ਸਿੰਘ।
ਅਰਜਨ ਸਿੰਘ।
ਅੱਜ ਦੀਵਾਲੀ ਅਤੇ ਬੰਦੀ ਛੋੜ ਦਿਵਸ ਦੀਆਂ ਵੀ ਮੈਂ ਸਮੂਹ ਪਰਿਵਾਰਾਂ ਨੂੰ, ਪੰਜਾਬੀਆਂ ਨੂੰ, ਪੂਰੇ ਦੇਸ਼ 'ਚ ਵਸਦੇ ਪੰਜਾਬੀਆਂ ਨੂੰ ਤੇ ਹਲਕਾ ਸਾਹਨੇਵਾਲ ਤੇ ਪੂਰੇ Punjab ਦੇ ਵਾਸੀਆਂ ਨੂੰ ਮੈਂ ਲੱਖ ਲੱਖ ਵਧਾਈਆਂ ਦਿੰਦਾ, ਮੁਬਾਰਕਬਾਦ ਦਿੰਦਾ। ਆਉਣ ਵਾਲਾ ਵਿਸ਼ਵਕਰਮਾ ਡੇ ਆ, ਉਹਦੀ ਵੀ ਮੈਂ ਐਡਵਾਂਸ ਦੇ ਵਿੱਚ ਵਧਾਈ ਦਿੰਦਾ। ਸੋ ਅੱਜ ਸਾਰਿਆਂ ਦਾ ਹੀ ਧੰਨਵਾਦ ਹੈ ਕਿ ਜਿਹੜੇ ਸਾਰੇ ਹੀ ਇਕੱਠੇ ਹੋਏ ਅਸੀਂ ਇਸ ਤਿਉਹਾਰ ਦੇ ਉੱਤੇ। ਮੁੱਖ ਮੰਤਰੀ ਸਾਹਿਬ ਦਾ ਧੰਨਵਾਦ ਹੈ ਤੇ ਦੋ ਸ਼ਬਦ ਐਸਡੀਐਮ ਸਾਹਿਬ ਆਪਣੇ ਵੱਲੋਂ ਦੀਵਾਲੀ ਦੀਆਂ ਮੁਬਾਰਕਾਂ ਦਿੰਦੇ।
ਇੱਥੇ ਮਾਣਯੋਗ ਮੰਤਰੀ ਸਾਹਿਬ ਦੀ ਰਹਿਨੁਮਾਈ ਦੇ ਹੇਠ ਅਸੀਂ ਸਰਦਾਰ ਭਗਵੰਤ ਸਿੰਘ ਮਾਨ, ਸਾਡੇ ਮਾਣਯੋਗ ਮੁੱਖ ਮੰਤਰੀ ਸਾਹਿਬ ਜੀ ਵੱਲੋਂ ਜੋ ਦਿਸ਼ਾ ਨਿਰਦੇਸ਼ ਦਿੱਤੇ ਗਏ ਸੀਗੇ ਕਿ ਸਾਰੇ ਜਿੰਨੇ ਵੀ ਕਿਸਾਨਾਂ ਦਾ ਨੁਕਸਾਨ ਹੋਇਆ ਫਸਲਾਂ ਦਾ ਜਾਂ ਜ਼ਮੀਨਾਂ ਦਾ, ਉਹਨਾਂ ਦਾ ਜਿਹੜਾ ਮੁਆਵਜ਼ਾ ਹੈ ਉਹ ਜਲਦੀ ਤੋਂ ਜਲਦੀ ਸਪੈਸ਼ਲ ਗਿਰਦਾਵਰੀ ਕਰਕੇ ਦਿੱਤਾ ਜਾਣਾ। ਉਹਦੇ ਤਹਿਤ ਅੱਜ ਸਾਰੇ ਸਸਰਾਲੀ ਜਿਹੜੇ ਨਿਵਾਸੀ ਨੇ, ਜਿਨ੍ਹਾਂ ਦੇ ਕਿਸਾਨਾਂ ਦਾ ਨੁਕਸਾਨ ਹੋਇਆ ਸੀ, ਉਹਨਾਂ ਨੂੰ ਇੱਥੇ ਅੱਜ ਮਾਣਯੋਗ ਮੰਤਰੀ ਸਾਹਿਬ ਨੇ ਸਪੈਸ਼ਲੀ ਇੱਥੇ ਬੁਲਾਇਆ ਗਿਆ ਤੇ ਉਹਨਾਂ ਨੂੰ ਸਾਰਿਆਂ ਨੂੰ ਉਹਨਾਂ ਦੇ ਖਾਤਿਆਂ ਦੇ ਵਿੱਚ DBT ਦੇ ਰਾਹੀਂ ਜਿਹੜੀ ਵੀ ਮੁਆਵਜ਼ੇ ਦੀ ਰਕਮ ਸੀ ਉਹ ਟ੍ਰਾਂਸਫਰ ਕੀਤੀ ਜਾ ਰਹੀ ਹੈ।